ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਬਾਸ ਕੀਓ ਬਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਬੈਸ ਬਤਾਇਓ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਤਿਗੁਰਾਂ ਦੇ ਸਨਮੁਖ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕੀ ਸਾਜੀ ਸਾਜ ਕੇ ਨਿਵਾਜੀ, ਗੁਰੂ ਕਾ ਖਾਸ ਰੂਪ ਖਾਲਸਾ ਸਾਧ ਸੰਗਤ ਜੀ। ਆਓ ਕੁਝ ਸਮੇਂ ਲਈ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਨਾਲ ਮਨ ਬਿਰਤੀਆਂ ਇਕਾਗਰ ਕਰਕੇ ਜੁੜ ਕਰਕੇ ਬਹਿਣ ਦੀ ਕਿਰਪਾਲਤਾ ਕਰੀਏ। ਸਮੇਂ ਔਰ ਸੁਆਸਾਂ ਨੂੰ ਸਫਲਾ ਕਰੀਏ। ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਕਰੀਏ। ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕਰੀਏ। ਆਪ ਸੰਗਤ ਨੇ ਜੋ ਹੁਣ ਤੱਕ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕੀਤੀ ਹੈ, ਉਹ ਵਿਚਾਰ ਇਥੋਂ ਤੱਕ ਸੀ ਕਿ ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਇੱਧਰ ਖਿਦਰਾਣੇ ਦੀ ਢਾਬ ਵਿਖੇ, ਸ਼੍ਰੀ ਮੁਕਤਸਰ ਸਾਹਿਬ ਵਿਖੇ ਬਖਸ਼ਿਸ਼ ਰਹਿਮਤ ਕਰ ਰਹੇ ਨੇ। ਹੁਣ ਉਹਨਾਂ ਚਾਲੀ ਸਿੰਘਾਂ ਦੀ ਬੰਦ ਖਲਾਸੀ ਸਤਿਗੁਰੂ ਜੀ ਕਰ ਰਹੇ ਨੇ, ਜਿਨ੍ਹਾਂ ਨੇ ਖਿਦਰਾਣੇ ਦੀ ਢਾਬ ਵਿਖੇ ਜੰਗ ਯੁੱਧ ਦੇ ਵਿੱਚ ਆਪੋ ਆਪਣੀਆਂ ਜਾਨਾਂ ਨਿਸ਼ਾਵਰ ਕਰਕੇ ਸਤਿਗੁਰ ਦੀ ਪ੍ਰਸੰਨਤਾ ਪ੍ਰਾਪਤ ਕੀਤੀ ਹੈ। ਸਤਿਗੁਰ ਦੀ ਬਖਸ਼ਿਸ਼ ਰਹਿਮਤ ਪ੍ਰਾਪਤ ਕੀਤੀ, ਆਪਣੇ ਮਾਝੇ ਦੇਸ਼ ਨੂੰ ਬਖਸ਼ਾ ਲਿਆ ਸਤਿਗੁਰੂ ਜੀ ਤੋਂ।
ਤੇ ਜੇ ਇਸ ਵੇਲੇ ਜੰਗ ਯੁੱਧ ਸ਼ਾਂਤ ਹੋਈ ਹੈ, ਥੰਮ ਜਾਣਾ ਕੀਤੀ, ਤੇ ਸਤਿਗੁਰੂ ਜੀ ਇੱਧਰ ਇਸ ਜੰਗ ਯੁੱਧ ਦੇ ਮੈਦਾਨ ਦੇ ਵਿੱਚ ਪਹੁੰਚੇ, ਜਿੱਥੇ ਕਾਫੀ ਜਿਹੜੀ ਵੈਰੀਆਂ ਦੀ ਫੌਜ ਹੈ ਘਾਣ ਕਰ ਦਿੱਤੀ ਗਈ ਹੈ, ਮਾਰ ਦਿੱਤੀ ਗਈ ਹੈ, ਨੁਕਸਾਨ ਕਰ ਦਿੱਤਾ ਉਹਨਾਂ ਦਾ। ਉਹਨਾਂ ਦੇ ਕਾਫੀ ਯੋਧੇ, ਕਾਫੀ ਫੌਜਦਾਰ, ਕਾਫੀ ਇਦਾਂ ਦੇ ਅਹੁਦੇਦਾਰ ਮਾਰ ਦਿੱਤੇ ਨੇ, ਕੱਟ ਵੱਢ ਕੇ ਭਿਆਨਕ ਉਹਨਾਂ ਨੂੰ ਸਜ਼ਾ ਦੇ ਦਿੱਤੀ ਹੈ। ਤੇ ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਵੀ ਇਦਾਂ ਹੀ ਸ਼ਹੀਦ ਹੋ ਚੁੱਕੇ ਨੇ। ਜੰਗ ਮੈਦਾਨ ਦੇ ਵਿੱਚ ਲੋਹੇ ਨਾਲ ਲੋਹਾ ਟਕਰਾਉਂਦੇ ਹੋਏ ਆਖਰਕਾਰ ਸ਼ਹੀਦੀਆਂ ਪ੍ਰਾਪਤ ਕਰ ਗਏ। ਹੁਣ ਸਤਿਗੁਰੂ ਜੀ ਇਕੱਲੇ ਇਕੱਲੇ ਸਿੱਖ ਦਾ ਇਦਾਂ ਜਾ ਕੇ ਮੁੱਖ ਸਾਫ਼ ਕਰਦੇ, ਦੇਖਦੇ ਆ, ਪਛਾਣ ਕਰਦੇ ਆ। ਚਲਦੇ ਚਲਦੇ ਆਪਾਂ ਕੱਲ ਦੀ ਵਿਚਾਰ ਦੇ ਵਿੱਚ ਸਰਵਣ ਕੀਤਾ ਕਿ ਭਾਈ ਮਹਾਂ ਸਿੰਘ ਹੈ, ਉਹ ਸਤਿਗੁਰੂ ਜੀ ਦੇ ਕੋਲ ਗਏ ਨੇ। ਸਰੀਰ ਲੱਥਪੱਥ ਹੋਇਆ ਪਿਆ, ਖੂਨ ਦੇ ਨਾਲ ਲਾਲ ਰੰਗ ਦੀ ਪੋਸ਼ਾਕ ਹੋਈ ਪਈ ਹੈ, ਪਛਾਣ ਕਰਨੀ ਬੜੀ ਔਖੀ ਹੈ। ਸਰੀਰ ਵਿੱਚੋਂ ਸਵਾਸ ਨਿਕਲੇ ਨਹੀਂ, ਅਜੇ ਸ਼ਹੀਦੀ ਪ੍ਰਾਪਤ ਨਹੀਂ ਹੋਈ, ਸਹਿਕਦਾ ਸਰੀਰ। ਸਤਿਗੁਰੂ ਜੀ ਗਏ, ਪਛਾਣ ਕੀਤੀ ਭਾਈ ਮਹਾਂ ਸਿੰਘ ਹੈ। ਆਪਾਂ ਕੱਲ ਦੀ ਵਿਚਾਰ ਵਿੱਚ ਸਰਵਣ ਕੀਤਾ। ਸਤਿਗੁਰੂ ਜੀ ਬੜੇ ਖੁਸ਼ ਹੋਏ, ਪ੍ਰਸੰਨ ਹੋਏ, ਭਾਈ ਮਹਾਂ ਸਿੰਘਾ ਤੂੰ ਪਿਆ। ਉਸ ਵੇਲੇ ਸਤਿਗੁਰੂ ਜੀ ਬੜੇ ਖੁਸ਼ ਹੋਏ ਨੇ ਤੇ ਆਖਰਕਾਰ ਸਤਿਗੁਰੂ ਜੀ ਨੇ ਖੁਸ਼ੀ ਪ੍ਰਸੰਨਤਾ ਜ਼ਾਹਰ ਕਰਦੇ ਆਖਿਆ, ਉਹ ਭਾਈ ਮਹਾਂ ਸਿੰਘ ਮੰਗ ਕੀ ਮੰਗਣਾ? ਇੱਥੋਂ ਬਹੁਤ ਖੁਸ਼ ਹੋਏ। ਪਹਿਲੀ, ਦੂਜੀ, ਤੀਜੀ ਦਫਾ ਜਦੋਂ ਕਿਹਾ, ਮਹਾਂ ਸਿੰਘ ਕਹਿੰਦਾ, ਸਤਿਗੁਰੂ ਜੀ ਮੈਨੂੰ ਕੁਝ ਨਹੀਂ ਚਾਹੀਦਾ, ਹੁਣ ਮੁਕਤੀ ਪ੍ਰਦਾਨ ਕਰ ਦਿਓ, ਚਰਨਾਂ ਦੇ ਵਿੱਚ ਥਾਂ ਪ੍ਰਦਾਨ ਕਰ ਦਿਓ, ਚਰਨਾਂ ਵਿੱਚ ਮੇਲੀ ਰੱਖਿਓ, ਦੂਰ ਨਾ ਕਰਿਓ। ਕਿਉਂ? ਕਿਉਂਕਿ ਚਰਨਾਂ ਦੀ ਮੌਜ ਬੇਅੰਤ ਹੈ, ਬੜੀ ਖੁਸ਼ੀ ਹੈ ਚਰਨਾਂ ਦੇ ਵਿੱਚ, ਬੜੇ ਆਨੰਦ ਨੇ, ਬੜੇ ਸੁੱਖ ਨੇ, ਸਕੂਨ ਨੇ, ਕਦੇ ਚਰਨਾਂ ਤੋਂ ਵੱਖ ਨਾ ਕਰਿਓ। ਸਤਿਗੁਰੂ ਜੀ ਕਹਿੰਦੇ, ਤੂੰ ਆਪਣੇ ਵਾਸਤੇ ਮੰਗ ਲਾ, ਕੀ ਮੰਗਣਾ? ਉਹ ਕਹਿੰਦਾ, ਕੁਝ ਨਹੀਂ ਸਤਿਗੁਰੂ ਜੀ, ਬਸ ਕਿਰਪਾ ਕਰ ਦਿਓ, ਜਿਹੜਾ ਬਦਾਵਾ ਲੈ ਕੇ ਭੁੱਲ ਕਰ ਬੈਠੇ ਸੀ ਤੁਹਾਡੇ ਸਨਮੁਖ ਇਦਾਂ ਦਾ ਬੇਅੰਤ ਇਹ ਪਾਪ ਕਰ ਬੈਠੇ ਸੀ, ਉਹ ਪਾਪ ਬਖਸ਼ ਦਿਓ, ਉਹ ਰਹਿਮਤ ਕਰ ਦਿਓ। ਸਤਿਗੁਰੂ ਜੀ ਜਿਹੜੀ ਟੁੱਟੀ ਸੀ ਉਹਨੂੰ ਗੰਢ ਦਿਓ, ਮੁਕਤ ਕਰ ਦਿਓ। ਜਿਹੜੀ ਸਿੱਖੀ ਟੁੱਟ ਗਈ ਸੀ ਉਹ ਨਿਖੁੱਟ ਗਈ ਹੈ। ਸਤਿਗੁਰੂ ਜੀ ਉਸ ਨੂੰ ਕਿਉਂ ਮੇਲਦੇ ਹੋ ਜੋ ਡਰ ਕਰਕੇ ਹਟ ਗਈ ਸੀ?
ਆਪਣੇ ਵਾਸਤੇ ਸਤਿਗੁਰੂ ਜੀ ਕਹਿੰਦੇ ਕੁਝ ਮੰਗ ਲੈ ਭਾਈ, ਤੁਰੰਤ ਦੇਵਾਂਗੇ, ਸਾਡੀ ਖੁਸ਼ੀ ਪ੍ਰਾਪਤ ਕਰੋਗੇ। ਮਹਾਂ ਸਿੰਘ ਨੇ ਫਿਰ ਹੱਥ ਜੋੜ ਕੇ ਆਖਿਆ, ਉਚਾਰਨ ਕੀਤਾ, ਸਤਿਗੁਰੂ ਜੀ, ਐ ਸੱਚੇ ਪਾਤਸ਼ਾਹ, ਆਪ ਜੀ ਦੇ ਸਾਰੇ ਪੁੱਤਰ ਸੇਵਕ ਨੇ, ਉਹ ਭੁੱਲ ਚੁੱਕ ਕਰਕੇ ਬਹੁਤ ਅਪਰਾਧ ਕਮਾਉਂਦੇ ਨੇ, ਫਿਰ ਵੀ ਆਪਣੇ ਪੁੱਤਰਾਂ ਉੱਪਰ ਕਿਸੇ ਪ੍ਰਕਾਰ ਪਿਓ ਹੈ ਨਾ ਜਿਹੜਾ ਪਿਤਾ, ਕ੍ਰੋਧ ਨਹੀਂ ਦਿਖਾਉਂਦਾ, ਪੁੱਤਰਾਂ ਨੂੰ ਆਪਣਾ ਜਾਣ ਕੇ ਬਖਸ਼ ਹੀ ਦਿੰਦਾ ਤੇ ਫਿਰ ਸਿੱਖਿਆ ਦੇ ਕੇ ਸੁਚੇਤ ਵੀ ਕਰ ਦਿੰਦਾ। ਐ ਸਤਿਗੁਰੂ ਜੀ, ਜੇ ਮੈਨੂੰ ਵਰ ਦੇਣਾ ਚਾਹੁੰਦੇ ਹੋ ਤਾਂ ਟੁੱਟੀ ਗੰਢ ਲੈਣਾ ਕਰੋ, ਬਚਨ ਕਹੋ, ਇਸ ਤੋਂ ਬਗੈਰ ਮੇਰੀ ਕੋਈ ਹੋਰ ਨਹੀਂ ਇੱਛਾ। ਇਹੀ ਵਰ ਦੇਵੋ ਜੇ ਤੁਸੀਂ ਸ਼੍ਰੋਮਣੀ ਸੋਢੀ ਸੁਲਤਾਨ ਹੋ ਨਾ ਸਤਿਗੁਰੂ ਜੀ। ਜਦ ਸਤਿਗੁਰੂ ਜੀ ਨੇ ਅਜਿਹੇ ਅਜੀਬ ਬਚਨ ਸੁਣੇ, ਨਿਮਰਤਾ ਭਰੇ ਬਚਨ ਸੁਣੇ ਨੇ, ਆਨੰਦ ਨਾਲ ਸਤਿਗੁਰੂ ਜੀ ਭਰ ਗਏ ਤੇ ਨਾਲ ਸਤਿਗੁਰੂ ਜੀ ਜਾਣ ਗਏ, ਭਾਈ ਮਹਾਂ ਸਿੰਘ ਦਾ ਸਮਾਂ ਹੁਣ ਬਹੁਤ ਥੋੜਾ ਰਹਿ ਗਿਆ, ਸ਼ਹੀਦੀ ਪ੍ਰਾਪਤ ਕਰਨ ਵਾਲਾ ਸਮਾਂ। ਪੁੱਛਿਆ, ਜੇ ਜੀਵਨ ਦਾਨ ਚਾਹੁੰਦੇ ਹੋ ਤੇ ਜੀਵਨ ਦਾਨ ਮੁਕਤੀ ਪ੍ਰਾਪਤ ਹੋ ਜਾਏਗੀ, ਜੀਵਨ ਪ੍ਰਾਪਤ ਹੋ ਜਾਵੇਗਾ, ਤੁਹਾਡੀ ਮੌਤ ਨੂੰ ਅਸੀਂ ਟਾਲ ਦਿੰਨੇ ਆ। ਮਹਾਂ ਸਿੰਘ ਕਹਿੰਦਾ, ਨਹੀਂ ਸਤਿਗੁਰੂ ਜੀ, ਮੈਨੂੰ ਨਹੀਂ ਹੋਰ ਕੁਝ ਚਾਹੀਦਾ। ਗੁਰੂ ਜੀ ਦੇ ਬਚਨ ਕੀਤਾ, ਵਾਹ ਖਾਲਸਾ ਸਿੱਖ ਮੇਰੋ ਬੰਧਾਨੈ, ਵੱਡਾ ਪਰਉਪਕਾਰ ਮਨ ਵਿੱਚ ਮੰਨਿਆ ਤੇ ਸਤਿਗੁਰੂ ਨੇ ਬਚਨ ਕੀਤੇ, ਉਹ ਭਾਈ ਮਹਾਂ ਸਿੰਘਾ, ਤੇਰੇ ਕਹਿਣ ਤੇ ਅਸੀਂ ਮੇਲ ਲਏ ਨੇ, ਟੁੱਟੀ ਗੰਢ ਦਿੱਤੀ ਹੈ, ਉਹ ਬਖਸ਼ ਦਿੱਤੇ ਨੇ ਮਾਝੇ ਦੇ ਜਿਹੜੇ ਸਾਰੇ ਮੱਥੇ ਤੇ ਕਲੰਕ ਲਾ ਕੇ ਬਹਿ ਗਏ ਸਨ। ਸਾਰਾ ਰਾਜ ਭਾਗ ਇਸ ਦੇਸ਼ ਨੂੰ ਦੇ ਦਿੱਤਾ। ਸਤਿਗੁਰੂ ਜੀ ਕਹਿੰਦੇ ਵੱਡੀਆਂ ਪ੍ਰਾਪਤੀਆਂ ਦੇ ਦਿੱਤੀਆਂ ਨੇ, ਵੱਡੇ ਰੁਤਬੇ ਪ੍ਰਦਾਨ ਕਰ ਦਿੱਤੇ ਨੇ। ਭਾਈ ਮਹਾਂ ਸਿੰਘ ਨੇ ਕਿਹਾ, ਹੇ ਸਤਿਗੁਰੂ ਜੀ, ਉਸ ਕਾਗਜ਼ ਨੂੰ ਬਾਹਰ ਕੱਢ ਕੇ ਪਾੜ ਦੇਵੋ ਜਿਹੜਾ ਕਾਗਜ਼ ਤੁਹਾਨੂੰ ਲਿਖ ਕੇ ਸਾਈਨ ਕਰਕੇ ਦਿੱਤਾ ਸੀ। ਜੇ ਇਸ ਕਾਗਜ਼ ਦੇ ਉੱਤੇ ਲਿਖਿਆ ਹੋਇਆ ਕਾਗਜ਼ ਕਾਗਜ਼ ਨਹੀਂ ਰਿਹਾ, ਬਦਾਵਾ ਬਣ ਗਿਆ ਸੀ। ਸਤਿਗੁਰੂ ਜੀ, ਉਹ ਬਦਾਵੇ ਨੂੰ ਪਾੜ ਦੇਵੋ, ਜੇਬ ਵਿੱਚੋਂ ਕਾਗਜ਼ ਕੱਢੋ ਤੇ ਉਹਨੂੰ ਖਤਮ ਕਰ ਦੇਵੋ, ਲੇਖਾ ਜੋਖਾ ਹਿਸਾਬ ਕਿਤਾਬ ਸਭ ਖਤਮ ਕਰ ਦੇਵੋ। ਜਿਹੜਾ ਸਾਡਾ ਲਿਖਿਆ ਹੋਇਆ ਜੇਬ ਵਿੱਚ ਪਾਇਆ ਉਹ ਮੈਨੂੰ ਵਿਖਾ ਕੇ ਉਸ ਨੂੰ ਪਾੜ ਦੇਵੋ ਤਾਂ ਕਿ ਮੇਰਾ ਇਹ ਪਰਉਪਕਾਰ ਹੈ ਨਾ ਜਿਹੜਾ ਸਫਲ ਹੋ ਜਾਵੇ। ਹੁਣ ਇਹ ਬੇਨਤੀ ਸਤਿਗੁਰੂ ਜੀ ਸੁਣ ਕੇ ਪਿਆਰ ਦੇ ਵਿੱਚ ਭਿੱਜੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ, ਸਤਿਗੁਰੂ ਜੀ ਨੇ ਤੁਰੰਤ ਬਦਾਵੇ ਦਾ ਕਾਗਜ਼ ਆਪਣੇ ਜੇਬ ਦੇ ਵਿੱਚੋਂ ਕੱਢਿਆ, ਕਮਰ ਕੱਸੇ ਵਿੱਚੋਂ ਕੱਢਿਆ ਤੇ ਮਹਾਂ ਸਿੰਘ ਦੇ ਨਾਲ ਬਚਨ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਰੰਤ ਉਹ ਜਿਹੜਾ ਬਦਾਵਾ ਸੀ ਨਾ, ਸਤਿਗੁਰੂ ਜੀ ਨੇ ਉਹ ਬਦਾਵਾ ਤਦ ਛਨ ਦੇ ਵਿੱਚ ਪਾੜ ਦਿੱਤਾ। ਇਹ ਵੇਖ ਲਓ, ਤੁਹਾਨੂੰ ਵਿਖਾ ਕੇ ਕਾਗਜ਼ ਪਾੜ ਰਹੇ ਮਹਾਂ ਸਿੰਘਾ, ਬਈ ਮਨ ਵਿੱਚ ਉਦਾਂ ਦਾ ਖਿਆਲ ਨਾ ਰੱਖੀ। ਇਸ ਪ੍ਰਕਾਰ ਕਹਿ ਕੇ ਕਾਗਜ਼ ਨੂੰ ਚੰਗੀ ਤਰ੍ਹਾਂ ਵਿੱਚੋਂ ਪਾੜ ਦਿੱਤਾ, ਖਤਮ ਹੀ ਕਰ ਦਿੱਤਾ। ਤੇ ਮਹਾਂ ਸਿੰਘ ਇਹ ਵੇਖ ਕੇ ਹਿਰਦੇ ਵਿੱਚ ਬਹੁਤ ਪ੍ਰਸੰਨ ਹੋਇਆ। ਕਹਿਣ ਲੱਗਾ, ਸਤਿਗੁਰੂ ਜੀ, ਬਦਾਵੇ ਦਾ ਕਾਗਜ਼ ਹੁਣ ਫਟ ਗਿਆ ਅਤੇ ਗੁਰੂ ਜੀ ਦੇ ਦਰਸ਼ਨ ਹੋ ਗਏ ਨੇ। ਹੁਣ ਮੈਨੂੰ ਆਗਿਆ ਦੇਵੋ, ਮੈਂ ਪਰਲੋਕ ਜਾਵਾਂ, ਸੱਚਖੰਡ ਦੀ ਪ੍ਰਾਪਤੀ ਕਰ ਲਵਾਂ। ਦਰਸ਼ਨ ਕਰਨ ਕਰਕੇ ਵੱਡੇ ਫਲ ਪ੍ਰਾਪਤ ਹੋ ਗਏ ਨੇ। ਤੇ ਗੁਰੂ ਜੀ ਨੇ ਬਚਨ ਕੀਤਾ, ਮਹਾਂ ਸਿੰਘਾ, ਜਾ ਭਾਈ ਸੱਚਖੰਡ ਦੇ ਵਿੱਚ ਸਿੱਧੀ ਪ੍ਰਾਪਤੀ ਕਰ, ਜਿੱਥੇ ਮੇਰਾ ਲੋਕ ਹੈ ਉੱਥੇ ਸਦਾ ਬਸਣਾ ਕਰੋ, ਉੱਥੇ ਕਦੇ ਵੀ ਤੁਹਾਨੂੰ ਦੁੱਖ ਪ੍ਰਾਪਤ ਨਹੀਂ ਹੋਵੇਗਾ। ਤੂੰ ਪ੍ਰਾਣ ਦੇ ਕੇ ਵੱਡਾ ਉਪਕਾਰ ਕੀਤਾ, ਇਸ ਦਾ ਤੈਨੂੰ ਕਹਿੰਦੇ ਅਪਾਰ ਫਲ ਪ੍ਰਾਪਤ ਹੋਵੇਗਾ। ਕੱਲਾ ਤੈਨੂੰ ਹੀ ਨਹੀਂ, ਆ ਬਾਕੀ ਜਿਹੜੇ ਉਨਤਾਲੀ ਸਿੱਖ ਨੇ ਜਿਨ੍ਹਾਂ ਨੇ ਤੇਰੇ ਨਾਲ ਜੰਗ ਯੁੱਧ ਦੇ ਵਿੱਚ ਜੂਝ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਜਿਵੇਂ ਕਿਵੇਂ ਸੇਵਾ ਵਿੱਚ ਯੋਗਦਾਨ ਪਾਇਆ, ਉਹਨਾਂ ਦੀਆਂ ਕੀਤੀਆਂ ਸੇਵਾਵਾਂ ਸਤਿਗੁਰੂ ਜੀ ਕਹਿੰਦੇ ਵਿਅਰਥੀਆਂ ਨਹੀਂ ਜਾਣਗੀਆਂ। ਆ ਸਤਿਗੁਰੂ ਦੇ ਦਰ ਕਰ ਲੇਖੇ ਲੱਗ ਚੁੱਕੀਆਂ ਨੇ। ਸਤਿਗੁਰੂ ਜੀ ਦੇ ਜਦ ਇਸ ਪ੍ਰਕਾਰ ਦੇ ਬਚਨ ਮਹਾਂ ਸਿੰਘ ਨੇ ਸੁਣੇ ਨੇ, ਉਸ ਵੇਲੇ ਸਰੀਰ ਦੇ ਵਿੱਚੋਂ ਸਕੂਨ ਪ੍ਰਾਪਤ ਹੋਇਆ। ਲਓ ਸਤਿਗੁਰੂ ਜੀ, ਹੁਣ ਜੀਵ ਆਤਮਾ ਸਰੀਰ ਵਿੱਚੋਂ ਨਿਕਲ ਵੀ ਜਾਵੇ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਕੋਈ ਦਰਦ ਨਹੀਂ, ਕੋਈ ਪਛਤਾਵ ਨਹੀਂ। ਬਸ ਹੁਣ ਜਿਹੜੇ ਮਨ ਦੀ ਮੇਰੀ ਅਭਿਲਾਸ਼ਾ ਸੀ ਪੂਰੀ ਹੋ ਗਈ, ਮੇਰੇ ਮਨ ਦੀ ਕਾਮਨਾ ਪੂਰੀ ਹੋ ਗਈ, ਹੁਣ ਨਹੀਂ ਮੈਨੂੰ ਹੋਰ ਕੁਝ ਚਾਹੀਦਾ, ਜੋ ਕੁਝ ਮੰਗਦਾ ਸੀ ਉਹ ਪ੍ਰਾਪਤ ਹੋ ਗਿਆ। ਹੁਣ ਇੱਛਾ ਹੀ ਨਹੀਂ ਮਨ ਵਿੱਚ ਹੋਰ ਮੰਗਣ ਦੀ। ਸਤਿਗੁਰੂ ਜੀ, ਹੁਣ ਤੇ ਸਰੀਰ ਵਿੱਚੋਂ ਜੀਵ ਆਤਮਾ ਵੀ ਨਿਕਲ ਜਾਵੇ, ਕਿਸੇ ਪ੍ਰਕਾਰ ਦਾ ਕੋਈ ਦੁੱਖ ਤਕਲੀਫ ਪਛਤਾਵ ਨਹੀਂ ਹੈ। ਉਸ ਵੇਲੇ ਮਹਾਂ ਸਿੰਘ ਨੇ ਇਦਾਂ ਸਕੂਨ ਪ੍ਰਾਪਤ ਕੀਤਾ, ਆਨੰਦ ਪ੍ਰਾਪਤ ਕੀਤਾ।
ਤੇ ਅਸਲ ਦੇ ਵਿੱਚ ਸਤਿਗੁਰੂ ਜੀ ਨੂੰ ਲਾਸਟ ਫਤਿਹ ਬੁਲਾਈ। ਸਤਿਗੁਰੂ ਜੀ ਨੂੰ ਦੋਵੇਂ ਹੱਥ ਜੋੜ ਕੇ ਸਿਰ ਨਿਵਾ ਕੇ ਸਤਿਗੁਰ ਦੇ ਪਾਵਨ ਪਵਿੱਤਰ ਗੋਦ ਵਿੱਚ ਭਾਈ ਮਹਾਂ ਸਿੰਘ ਨੇ ਜਿਹੜਾ ਸਰੀਰ ਛੱਡ ਦੇਣਾ ਕੀਤਾ। ਦੇਖੋ ਕਿੱਡੇ ਉੱਤਮ ਭਾਗ ਨੇ, ਜਿਹੜਾ ਕਿ ਸਤਿਗੁਰ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਖਰੀ ਸਵਾਸ ਪ੍ਰਾਪਤ ਕੀਤੇ ਹੋਵਣ। ਕਿੱਡੀ ਵੱਡੀ ਵਿਚਾਰ ਹੈ, ਕਿੱਡੇ ਵੱਡੇ ਮਹਾ ਆਨੰਦ ਦੀ ਵਿਚਾਰ ਹੈ, ਉੱਤਮ ਕਰਮਾਂ ਦੀ ਵਿਚਾਰ ਹੈ ਕਿ ਸਤਿਗੁਰ ਦੀ ਪਵਿੱਤਰ ਹਜ਼ੂਰੀ ਅੰਦਰ ਗੋਦ ਅੰਦਰ ਆਖਰੀ ਸਵਾਸ ਖਤਮ ਹੋਵਣ, ਨਿਕਲ ਸਰੀਰ ਵਿੱਚੋਂ ਜੀਵ ਆਤਮਾ ਨਿਕਲ ਜਾਵੇ। ਕਿੱਡੇ ਵੱਡੇ ਉੱਤਮ ਕਰਮ ਨੇ। ਤੇ ਸਤਿਗੁਰ ਨੇ ਦਇਆ ਕੀਤੀ, ਭਾਈ ਮਹਾਂ ਸਿੰਘ ਨੂੰ ਉੱਤਮ ਪ੍ਰਧਾਨਗੀ ਬਖਸ਼ਿਸ਼ ਰਹਿਮਤ ਕੀਤੀ ਗੁਰੂ ਸਾਹਿਬ ਜੀ ਨੇ। ਉਸ ਵਕਤ ਸਤਿਗੁਰੂ ਜੀ ਦੇ ਸਨਮੁਖ ਇਦਾਂ ਵਿਚਾਰ ਹੋਈ, ਮਹਾਂ ਸਿੰਘ ਨੇ ਸਰੀਰ ਛੱਡ ਦਿੱਤਾ, ਸ਼ਹੀਦੀ ਪ੍ਰਾਪਤ ਕੀਤੀ ਹੈ। ਕਹਿੰਦੇ ਸਤਿਗੁਰੂ ਜੀ ਇੱਧਰ ਉੱਧਰ ਝਾੜੀਆਂ ਤੇ ਉਜਾੜ ਵੇਖ ਕੇ ਬੋਲੇ, ਉਹ ਮਹਾਂ ਸਿੰਘਾ, ਹੇ ਬਰਾੜ ਸੁਣੋ, ਇਹ ਮਹਾਂ ਸਿੰਘ ਨੇ ਵੱਡੀ ਪ੍ਰਾਪਤੀ ਕਰ ਲਈ ਹੈ, ਸ਼ਹੀਦੀ ਪ੍ਰਾਪਤ ਕਰ ਲਈ। ਸਤਿਗੁਰੂ ਜੀ ਇੱਧਰ ਉੱਧਰ ਦੇਖਦੇ ਨੇ, ਬਰਾੜਾਂ ਨੂੰ ਉੱਚੀ ਦੇਣੇ ਆਵਾਜ਼ ਮਾਰਦੇ, ਉਹ ਬਰਾੜੋ ਭਾਈ ਸੁਣੋ, ਇਹਨਾਂ ਚਾਲੀ ਸ਼ਹੀਦ ਸਿੰਘਾਂ ਦੀਆਂ ਲਾਸ਼ਾਂ ਨੂੰ, ਲੋਥਾਂ ਨੂੰ ਉਠਾਵੋ, ਬਹੁਤ ਸੁਚੱਜੇ ਢੰਗ ਦੇ ਨਾਲ ਇਹਨਾਂ ਦਾ ਅੰਤਮ ਸੰਸਕਾਰ ਕਰੋ, ਇਕੱਠੇ ਕਰਕੇ ਲਿਆਵੋ, ਇੱਕ ਥਾਂ ਵੱਡਾ ਅੰਗੀਠਾ ਤਿਆਰ ਕਰੋ, ਸਾਰੇ ਸ਼ਹੀਦਾਂ ਦਾ ਸੰਸਕਾਰ ਕਰ ਦੇਵੋ ਤੇ ਕਿਸੇ ਪ੍ਰਕਾਰ ਦੀ ਦੇਰੀ ਨਾ ਲਾਵੋ। ਜਿਹੜੇ ਸਾਥੀ ਨੇ ਉਹ ਤੁਰੰਤ ਸੁਣ ਕੇ ਸਤਿਗੁਰ ਦੇ ਸਨਮੁਖ ਪਹੁੰਚੇ ਨੇ। ਬਹੁਤ ਸੁੱਕੀਆਂ ਲੱਕੜਾਂ ਇਕੱਠੀਆਂ ਕੀਤੀਆਂ, ਵੱਡਾ ਅੰਗੀਠਾ ਤਿਆਰ ਕੀਤਾ, ਫਿਰ ਸਿੰਘਾਂ ਨੂੰ ਲੱਭ ਲੱਭ ਕੇ, ਢੂੰਡ ਕੇ, ਪਹਿਚਾਣ ਕਰਕੇ ਉਸ ਵਕਤ ਲਿਆਂਦਾ ਗਿਆ, ਕਿਉਂਕਿ ਤੁਰੰਤ ਤੁਰਕਾਂ ਦਾ ਇੱਕ ਵੱਡਾ ਸਮੂਹ ਉੱਥੇ ਮਰਿਆ ਪਿਆ ਸੀ। ਉਹ ਸਾਰੇ ਲੜ ਲੜ ਕੇ ਬੇਅੰਤ ਵੱਡੀ ਗਿਣਤੀ ਵਿੱਚ ਡਿੱਗੇ ਪਏ ਸਨ, ਮਰੇ ਪਏ ਸਨ, ਮਰ ਕੇ ਤੁਰਕਾਂ ਦੇ ਵਿੱਚ ਹੀ ਪਏ ਨੇ। ਜਿਸ ਰਣ ਖੇਤਰ ਵਿੱਚ ਉਹਨਾਂ ਨੇ ਵੱਡਾ ਸੰਗਰਾਮ ਕੀਤਾ, ਉਹ ਬਹੁਤ ਸਿੰਘਾਂ ਨੇ ਤੁਰਕਾਂ ਤੁਰੰਤ ਸ਼ਹੀਦ ਸਿੰਘਾਂ ਨੂੰ ਚੁੱਕ ਕੇ, ਲੱਭ ਕੇ, ਢੂੰਡ ਕੇ, ਪਹਿਚਾਣ ਕਰ ਕਰਕੇ ਲਿਆਂਦਾ ਤੇ ਵੱਡੇ ਅੰਗੀਠੇ ਦੇ ਉੱਤੇ ਉਹਨਾਂ ਦੇ ਸ਼ਹੀਦ ਪਏ ਸਰੀਰਾਂ ਨੂੰ ਚੁੱਕ ਕੇ ਉਸ ਅੰਗੀਠੇ ਤੇ ਲਿਆ ਕੇ ਚੁਣ ਦਿੱਤਾ। ਹੁਣ ਸ਼ਹੀਦ ਸਿੰਘਾਂ ਦੀਆਂ ਲੋਥਾਂ ਉੱਪਰ ਸਾਰਾ ਬਾਲਣ ਧਰ ਦਿੱਤਾ, ਫਿਰ ਉਸ ਨੂੰ ਅਗਨ ਭੇਟ ਕਰ ਦਿੱਤੀ। ਸਤਿਗੁਰ ਜੀ ਆਪ ਉੱਥੇ ਖੜੇ ਸਨ, ਸਾਰੇ ਸਰੀਰਾਂ ਨੂੰ ਉਹਨਾਂ ਨੇ ਭਸਮ ਕਰ ਦਿੱਤਾ, ਸਾਰੇ ਸਰੀਰਾਂ ਨੂੰ ਅਗਨ ਭੇਟ ਕਰ ਦਿੱਤੀ। ਸਤਿਗੁਰੂ ਜੀ ਨੇ ਫਿਰ ਉਸ ਢਾਬ ਦੀ ਵੱਡੀ ਮਹਿਮਾ ਆਪਣੇ ਮੁਖ ਤੋਂ, ਪਾਵਨ ਪਵਿੱਤਰ ਮੁਖ ਤੋਂ ਉਚਾਰਨ ਕੀਤੀ ਹੈ। ਸਤਿਗੁਰੂ ਜੀ ਕਹਿੰਦੇ, ਉਹ ਸਿੱਖੋ, ਆ ਜਿੱਥੇ ਇੱਕ ਰਿਸ਼ੀ ਤਪ ਸਾਧ ਕੇ ਮਰ ਜਾਂਦਾ, ਕੋਈ ਤਪ ਕਰਕੇ ਬ੍ਰਹਮ ਗਿਆਨੀ ਤਪਸਵੀ ਸੰਤ ਮਹਾਂਪੁਰਖ ਤਪ ਕਰਕੇ ਉਸ ਜਗ੍ਹਾ ਨੂੰ ਜਗਤ ਸੁੰਦਰ ਪੁੰਨ ਸਥਾਨ ਜਾਣਦਾ, ਉਹ ਜਿੱਥੇ ਤਪ ਕਰਕੇ ਸ਼ਹੀਦੀ ਪ੍ਰਾਪਤ ਕਰ ਜੇ ਜਾਂ ਮਰ ਜੇ, ਮਿਰਤੂ ਹੋ ਜੇ, ਤੇ ਸੰਸਾਰ ਦੇ ਲੋਕ ਉਸ ਸਥਾਨ ਨੂੰ ਬਹੁਤ ਵਧੀਆ ਪਵਿੱਤਰ ਸੁੰਦਰ ਮੰਨਦੇ ਨੇ, ਆਨੰਦਦਾਇਕ ਸਕੂਨ ਮੰਨਦੇ ਨੇ। ਇਸ ਸਥਾਨ ਵਿਖੇ ਸਿੰਘਾਂ ਵਿੱਚ ਬਹੁਤ ਜ਼ਿਆਦਾ ਸਿਦਕ ਪ੍ਰਾਪਤ ਹੋਇਆ। ਤੁਰਕਾਂ ਨਾਲ ਯੁੱਧ ਕਰਕੇ ਸਾਰੇ ਸਰੀਰ ਛੱਡ ਗਏ ਨੇ। ਕਹਿੰਦੇ ਹੁਣ ਮਕਰ ਇਸ ਵਕਤ ਸਤਿਗੁਰੂ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਰਹਿਮਤ ਕੀਤੀ। ਕਹਿੰਦੇ ਹੁਣ ਇਹ ਸਿੰਘਾਂ ਨੇ ਬੇਅੰਤ ਇਦਾਂ ਦੀ ਪ੍ਰਾਪਤੀ ਕੀਤੀ। ਸਤਿਗੁਰੂ ਜੀ ਕਹਿੰਦੇ ਨੇ ਇਹ ਬਖਸ਼ਿਸ਼ ਰਹਿਮਤ ਕੀਤੀ ਉਹਨਾਂ ਨੇ। ਹੁਣ ਉਸ ਵਕਤ ਕਹਿੰਦੇ ਹੁਣ ਇਹ ਜਿਹੜਾ ਮਾਘ ਦਾ ਮਹੀਨਾ, ਸਤਿਗੁਰੂ ਜੀ ਕਹਿੰਦੇ ਦੀ ਜਦੋਂ ਸੰਗਰਾਂਦ ਆਇਆ ਕਰੇਗੀ ਨਾ, ਉਸ ਵਕਤ ਉਦਾਂ ਦਾ ਸਮਾਂ ਸੀ। ਭਾਵ ਮਾਘ ਦੀ ਸੰਗਰਾਂਦ ਜਿਸ ਦਿਨ ਹੋਵੇਗੀ, ਜਿਹੜਾ ਵੀ ਮਨੁੱਖ ਇਸ ਸਰੋਵਰ ਵਿੱਚ ਆ ਕੇ, ਇਸ ਢਾਬ ਤੇ ਜਲ ਦੇ ਵਿੱਚ ਆ ਕੇ ਸਤਿਗੁਰੂ ਜੀ ਕਹਿੰਦੇ ਇਸ਼ਨਾਨ ਕਰੇਗਾ, ਉਹ ਸਤਿਗੁਰੂ ਦੀ ਕਿਰਪਾ ਰਹਿਮਤ ਵਰਤੇਗੀ ਉਹਦੇ ਤੇ। ਵੈਸੇ ਵੀ ਅੱਠੇ ਪਹਿਰ ਸਤਿਗੁਰੂ ਜੀ ਉੱਥੇ ਮੌਜੂਦ ਨੇ, ਬਖਸ਼ਿਸ਼ ਰਹਿਮਤ ਕਰਦੇ, ਕਦੇ ਕਿਤੇ ਨਹੀਂ ਗਏ। ਉਹਨਾਂ ਸਤਿਗੁਰ ਨੇ ਉਸ ਵਕਤ ਉਸ ਅਸਥਾਨ ਨੂੰ ਵੱਡੀ ਬਖਸ਼ਿਸ਼ ਰਹਿਮਤ ਪ੍ਰਦਾਨ ਕੀਤੀ। ਕਹਿੰਦੇ ਜਿਹੜਾ ਮਨੁੱਖ ਇੱਥੇ ਆ ਕੇ ਇਸ਼ਨਾਨ ਪਾਣ ਪਰੇ ਕਰੇਗਾ, ਗੁਰਬਾਣੀ ਨਾਲ ਜੁੜੇਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋਵੇਗਾ, ਸਤਿਗੁਰੂ ਜੀ ਕਹਿੰਦੇ ਉਸ ਮਨੁੱਖ ਦੇ ਬੰਧਨ ਕੱਟ ਦਿੱਤੇ ਜਾਣਗੇ, ਉਹ ਮਨੁੱਖ ਨੂੰ ਮੁਕਤ ਕਰ ਦਿੱਤਾ ਜਾਵੇਗਾ। ਕਿਵੇਂ? ਜਿਵੇਂ ਆ ਚਾਲੀ ਸਿੰਘ ਮਾਝੇ ਦੇ ਸਿੰਘਾਂ ਨੂੰ ਮੁਕਤ ਕੀਤਾ ਨਾ ਅੱਜ, ਇਸੇ ਤਰ੍ਹਾਂ ਉਹਨਾਂ ਸਿੱਖਾਂ ਦੇ ਬੰਧਨ ਕੱਟ ਕੇ ਮੁਕਤ ਕਰ ਦਿੱਤੇ ਜਾਣਗੇ। ਅੱਜ ਇਹਨਾਂ ਨੇ ਮੁਕਤੀ ਵਰ ਪ੍ਰਾਪਤ ਕੀਤਾ ਤੇ ਇਸੇ ਤਰ੍ਹਾਂ ਆਉਣ ਵਾਲੇ ਸਿੱਖਾਂ ਦੀ ਵੀ ਅਸੀਂ ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਬੰਦ ਖਲਾਸੀ ਕਰਾਂਗੇ, ਉਹਨਾਂ ਦੇ ਵੀ ਜਿਹੜੇ ਬੇਅੰਤ ਵੱਡੇ ਬੰਧਨ ਨੇ ਕੱਟ ਦਿਆ ਕਰਾਂਗੇ। ਹੁਣ ਤੋਂ ਇਸ ਦਾ ਨਾਮ ਕਹਿੰਦੇ ਮੁਕਤਸਰ ਹੋਵੇਗਾ, ਇਸ ਨੂੰ ਕੋਈ ਵੀ ਖਿਦਰਾਣਾ ਨਹੀਂ ਕਵੇਗਾ। ਇਸ ਸਥਾਨ ਵਿਖੇ ਚਾਲੀ ਸਿੰਘ ਮੁਕਤ ਹੋ ਗਏ ਨੇ, ਜਿਨ੍ਹਾਂ ਨਿਸ਼ਕਾਮ ਬਹੁਤ ਘਾਲਣਾ ਘਾਲੀ ਹੈ, ਤੇ ਕਹਿੰਦੇ ਇਸ ਕਰਕੇ ਇਸ ਦਾ ਨਾਮ ਮੁਕਤਸਰ ਹੋ ਗਿਆ। ਹੁਣ ਜਿਹੜਾ ਇੱਥੇ ਇਸ਼ਨਾਨ ਕਰਦਾ ਉਹਨਾਂ ਦੇ ਪਾਪ ਦੂਰ ਹੋ ਜਾਇਆ ਕਰਨਗੇ। ਇਸ ਪ੍ਰਕਾਰ ਸਤਿਗੁਰੂ ਜੀ ਨੇ ਮਹਿਮਾ ਪਾਵਨ ਪਵਿੱਤਰ ਮੁਖਾਰਬਿੰਦ ਵਿੱਚੋਂ ਮੁਕਤਸਰ ਦੀ ਉਚਾਰਨ ਕਰਕੇ ਬੇਅੰਤ ਉਸ ਅਸਥਾਨ ਨੂੰ ਵੀ ਵਰ ਪ੍ਰਦਾਨ ਕੀਤੇ ਤੇ ਦਰਵਾਜ਼ੇ ਦੇ ਸਿੱਖਾਂ ਨੂੰ ਵੀ ਬੇਅੰਤ ਵੱਡੇ ਵੱਡੇ ਰੁਤਬੇ, ਵੱਡੀਆਂ ਵੱਡੀਆਂ ਪਦਵੀਆਂ ਪ੍ਰਦਾਨ ਕੀਤੀਆਂ। ਤੇ ਸਤਿਗੁਰ ਦੇ ਸਰਮੁਖ ਜਿਹੜੇ ਹੁਣ ਵਰਾੜ ਨੇ, ਉਹ ਸੁਣ ਕੇ ਬੜੇ ਹੈਰਾਨ ਹੋਏ। ਸਤਿਗੁਰ ਜੀ ਐਡੀਆਂ ਐਡੀਆਂ ਵੱਡੀਆਂ ਪਦਵੀਆਂ ਸਸਤੇ ਭਾਅ ਦੇ ਵਿੱਚ ਲੁਟਾਈ ਜਾ ਰਹੇ ਨੇ। ਸਤਿਗੁਰ ਜੀ ਕਿਰਪਾ ਰਹਿਮਤ ਪ੍ਰਦਾਨ ਕਰੀ ਜਾ ਰਹੇ ਨੇ। ਉਸ ਵਕਤ ਇਦਾਂ ਸਤਿਗੁਰ ਦੀ ਕਿਰਪਾ ਰਹਿਮਤ ਹੋਈ ਤੇ ਜਦੋਂ ਇਦਾਂ ਵਿਚਾਰ ਚਲਦੀ ਚਲਦੀ ਗਈ, ਜਦ ਸਤਿਗੁਰ ਜੀ ਖੜੇ ਹੋ ਕੇ ਸ਼ਹੀਦਾਂ ਦਾ ਸੰਸਕਾਰ ਕਰ ਰਹੇ ਸਨ ਤਾਂ ਉਹਨਾਂ ਪਾਸ ਇੱਕ ਸਿੱਖ ਆਇਆ। ਉਹ ਹੱਥ ਜੋੜ ਕੇ ਸਤਿਗੁਰ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੇਨਤੀ ਕਰਨ ਲੱਗਾ, ਸਤਿਗੁਰ ਜੀ, ਆ ਜਿੱਥੇ ਇਹ ਚਾਲੀ ਸਿੰਘ ਸਨ, ਇਹਨਾਂ ਸਿੰਘਾਂ ਦੇ ਵਿੱਚ ਕਹਿੰਦੇ ਇੱਕ ਇਸਤਰੀ ਆ, ਉਹ ਵੀ ਸ਼ਹੀਦ ਹੋਈ ਪਈ ਹੈ। ਸਤਿਗੁਰ ਜੀ ਜਾਪਦਾ ਹੈ ਕਿ ਉਸਨੇ ਤੁਰਕਾਂ ਦੇ ਨਾਲ ਬਹੁਤ ਵੱਡਾ ਯੁੱਧ ਕੀਤਾ, ਬਹੁਤ ਵੱਡੇ ਤੁਰਕਾਂ ਨੂੰ ਮਾਰ ਦਿੱਤਾ। ਸਤਿਗੁਰ ਜੀ ਉਸਦੇ ਸਰੀਰ ਨੂੰ ਕਈ ਜ਼ਖਮ ਲੱਗੇ ਨੇ, ਵੱਡੇ ਵੱਡੇ ਫੱਟ ਲੱਗੇ ਨੇ। ਇੰਜ ਜਾਪਦਾ ਕਿ ਹਾਲੇ ਜੀਵਤ ਹੈ, ਵੇਖਣ ਨੂੰ ਲੱਗਦਾ, ਪਰ ਵੇਖਣ ਦੇ ਵਿੱਚ ਇਹ ਵੀ ਪ੍ਰਤੀਤ ਹੁੰਦਾ ਜਿਵੇਂ ਸ਼ਹੀਦ ਹੋਈ ਪਈ ਹੈ। ਸਤਿਗੁਰ ਜੀ ਆਪ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ, ਵਿਆਕੁਲ ਨਹੀਂ ਹੈ। ਸਤਿਗੁਰ ਜੀ ਮਨ ਦੇ ਵਿੱਚ ਵਿਚਾਰ ਪ੍ਰਾਪਤ ਕਰੋ, ਉਹ ਜਿਹੜੀ ਇਸਤਰੀ ਹੈ ਲੱਗਦਾ ਲੈ ਜੀਵਤ ਹੈ। ਐ ਸਤਿਗੁਰ ਜੀ ਆਪ ਜੀ ਉਸ ਨੂੰ ਵੇਖੋ, ਰਹਿਮਤ ਕਰੋ, ਪਛਾਣ ਕਰੋ ਕੌਣ ਹੈ ਜਿਹਨੇ ਵੱਡਾ ਏਡਾ ਇਹ ਜੰਗ ਯੁੱਧ ਦੇ ਵਿੱਚ ਉਪਕਾਰ ਕੀਤਾ, ਬਹੁਤ ਵੱਡੀ ਵਿਚਾਰ ਕੀਤੀ, ਸੇਵਾ ਨਿਭਾਈ ਹੈ। ਹੁਣ ਇਹ ਸੁਣ ਕੇ ਗੁਰੂ ਜੀ ਥੋੜਾ ਥੋੜਾ ਮੁਸਕਰਾਉਂਦੇ ਹੋਏ ਤੇ ਫਿਰ ਉੱਥੇ ਉਹ ਵਕਾਰ ਕਰਦੇ ਹੋਏ ਗੁਰੂ ਸਾਹਿਬ ਜੀ ਉੱਥੇ ਪਹੁੰਚ ਗਏ ਜਿੱਥੇ ਉਹ ਜੀਵ ਇਸਤਰੀ ਪਈ ਹੈ ਜਿਹਦਾ ਨਾਮ ਮਾਤਾ ਭਾਗੋ ਹੈ। ਉਸ ਵਕਤ ਮਾਈ ਭਾਗੋ ਸਤਿਗੁਰ ਦੇ ਪਾਵਨ ਪਵਿੱਤਰ ਸਨਮੁਖੇ ਨੇ ਬਹੁਤ ਵੱਡੀ ਵਿਚਾਰ ਕੀਤੀ। ਸਤਿਗੁਰ ਜੀ ਉੱਥੇ ਪਹੁੰਚ ਗਏ ਤੇ ਉਸ ਸਿੱਖ ਨੇ ਸਤਿਗੁਰ ਦੇ ਸਨਮੁਖ ਏਦਾਂ ਬੇਨਤੀ ਕਰਕੇ ਗੁਰੂ ਸਾਹਿਬ ਜੀ ਨੂੰ ਉੱਥੇ ਲੈ ਕੇ ਜਿੱਥੇ ਉਹ ਮਾਈ ਪਈ ਹੈ। ਉਸ ਵਕਤ ਸਤਿਗੁਰੂ ਜੀ ਨੇ ਵਿਚਾਰ ਕੀਤੀ। ਉਹ ਸਿੱਖ ਨੇ ਸਤਿਗੁਰੂ ਜੀ ਨੂੰ ਲੈ ਕੇ ਜਾਣਾ ਕਿਤੋਂ ਝਾੜੀਆਂ ਵਿੱਚ ਪਈ ਤੇ ਕੱਪੜੇ ਜਦੋਂ ਫੱਟ ਲੱਗੇ ਨਾ ਸਰੀਰ ਦੇ ਉੱਤੇ, ਸਰੀਰ ਦੇ ਨਾਲ ਫੱਟ ਲੱਗਣ ਦੇ ਨਾਲ ਹੀ ਉਹਦੇ ਕੱਪੜੇ ਜਿਹੜੇ ਕੁਝ ਕੁ ਹੱਦ ਤੱਕ ਜਿਹੜੇ ਫਟੇ ਹੋਏ ਸਨ, ਕਈ ਹਥਿਆਰ ਵੱਜ ਕੇ ਮਾਸ ਕੱਟਿਆ ਗਿਆ ਸੀ, ਡੂੰਘੇ ਫੱਟ ਲੱਗੇ ਸਨ। ਸਰੀਰ ਹੈ ਨਾ ਜਿਹੜਾ ਸਾਰੇ ਦਾ ਸਾਰਾ ਖੂਨ ਦੇ ਨਾਲ, ਲਹੂ ਬਲੱਡ ਦੇ ਨਾਲ ਲੱਥ-ਪੱਥ ਹੋਇਆ ਪਿਆ। ਤੇ ਸਤਿਗੁਰੂ ਜੀ ਗਏ, ਗੁਰੂ ਜੀ ਜਾ ਕੇ ਖੜੇ ਹੋ ਕੇ ਵੇਖਿਆ। ਉਹਨਾਂ ਨੇ ਮੁਖ ਤੋਂ ਮੁਸਕਰਾ ਕੇ ਬਚਨ ਕੀਤਾ, ਬਈ ਗੁਰਾਂ ਪਾਸ ਪੁੱਤਾਂ ਲਈ ਆਈ ਸੀ, ਪਰ ਤੂੰ ਇਸ ਪੀੜਾ ਤੋਂ ਬੇਪੀੜ ਹੋ ਕੇ, ਭਾਵ ਜਨਾਨਾ ਭੇਸ ਛੱਡ ਕੇ ਯੁੱਧ ਕਰਨ ਲਈ ਮਰਦਾਨਾ ਭੇਸ ਧਾਰਨ ਕਰ ਲਿਆ। ਇਸ ਪ੍ਰਕਾਰ ਕਹਿ ਕੇ ਕਿਰਪਾ ਦ੍ਰਿਸ਼ਟੀ ਨਾਲ ਸਤਿਗੁਰੂ ਜੀ ਨੇ ਵੇਖਿਆ ਤੇ ਸਰੀਰ ਦੇ ਜ਼ਖਮਾਂ ਦੀ ਪੀੜਾ ਨੂੰ ਦੂਰ ਕੀਤਾ। ਫਿਰ ਗੁਰੂ ਜੀ ਨੇ ਕਿਹਾ, ਕਹਿੰਦੇ ਉੱਠ ਕੇ ਸਾਡੇ ਨਾਲ ਚੱਲੋ, ਜਿਹੜੇ ਮਨੋਰਥ ਨੂੰ ਤੁਸੀਂ ਚਾਹੁੰਦੇ ਸੀ ਸਾਰੇ ਪੂਰੇ ਕਰੋ। ਸਤਿਗੁਰੂ ਜੀ ਨੇ ਦੇਖਿਆ ਸਰੀਰ ਸਹਿਕਦਾ ਸੀ, ਵੱਡੇ ਫੱਟ ਲੱਗੇ ਸਨ, ਵੇਖਣ ਦੇ ਵਿੱਚ ਇਉਂ ਪ੍ਰਤੀਤ ਹੁੰਦਾ ਜਿਵੇਂ ਸ਼ਹੀਦ ਹੋਏ ਪਈ ਆ, ਤੇ ਨਾਲ ਇਹ ਵੀ ਪ੍ਰਤੀਤ ਹੁੰਦਾ ਕਿ ਕੁਝ ਨਾ ਕੁਝ ਹੱਦ ਤੱਕ ਸਰੀਰ ਵਿੱਚ ਸਵਾਸ ਚੱਲਦੇ, ਸਰੀਰ ਸਹਿਕ ਰਿਹਾ। ਤੇ ਸਤਿਗੁਰ ਨੇ ਹੱਸ ਕੇ ਮੁਸਕਰਾ ਕੇ ਕਿਹਾ, ਬਈ ਜਿਹੜੇ ਵਿਚਾਰ ਨੂੰ ਤੁਸੀਂ ਲੈ ਕੇ ਆਏ ਹੋ, ਅੱਜ ਉਹ ਵਿਚਾਰ, ਉਹ ਮਨੋਰਥ ਤੁਹਾਡਾ ਪੂਰਾ ਹੋਵੇਗਾ। ਮਾਈ ਭਾਗੋ, ਤੁਸੀਂ ਪੁੱਤਰਾਂ ਦੀ ਪ੍ਰਾਪਤੀ ਕਰਨ ਵਾਸਤੇ ਸਾਡੇ ਸਨਮੁਖ ਆਏ ਸਾਂ। ਜੰਗ ਯੁੱਧ ਦੇ ਵਿੱਚ ਵੱਡਾ ਲਿਬਾਸ ਧਾਰਨ ਕਰਕੇ, ਵੱਡੀ ਪ੍ਰਾਪਤੀ ਕਰਕੇ, ਦਲੇਰੀ ਨਾਲ ਬੈਰੀਆਂ ਨੂੰ ਮੌਤ ਦੇ ਘਾਟ ਉਤਾਰਨਾ ਕੀਤਾ ਤੇ ਸਤਿਗੁਰ ਨੇ ਉਹਦੇ ਸਰੀਰ ਦੀ ਪੀੜਾ ਨੂੰ ਦੂਰ ਕਰਕੇ ਉਸ ਵਕਤ ਜੀਵਨ ਦਾਨ ਪ੍ਰਦਾਨ ਕੀਤਾ। ਸਤਿਗੁਰੂ ਜੀ ਕਹਿੰਦੇ, ਉੱਠੋ, ਉੱਠ ਕੇ ਸਾਡੇ ਨਾਲ ਚੱਲੋ।
ਜਿਹੜੇ ਮਨੋਰਥ ਚਾਹੁੰਦੇ ਸੀ ਉਹ ਪ੍ਰਾਪਤ ਕਰੋ। ਗੁਰੂ ਜੀ ਦੇ ਬਚਨ ਸੁਣ ਕੇ ਉਸ ਵਕਤ ਮਾਈ ਭਾਗੋ ਉੱਠਣਾ ਕੀਤੀ, ਜਿਹਦੇ ਸਰੀਰ ਵਿੱਚੋਂ ਬਸ ਜੀਵ ਆਤਮਾ ਨਿਕਲਣ ਵਾਲੀ ਸੀ, ਪਰ ਸਤਿਗੁਰ ਨੇ ਦਇਆ ਪ੍ਰਦਾਨ ਕਰਕੇ ਉਹਦੀ ਮਨ ਦੀ ਭਾਵਨਾ ਪੂਰੀ ਕਰਨ ਵਾਸਤੇ ਉਹਨੂੰ ਜੀਵਨ ਦਾਨ ਦੇ ਕੇ ਉਠਾਇਆ ਤੇ ਉੱਠੀ, ਬੰਦਨਾ ਕੀਤੀ, ਬਹੁਤ ਪ੍ਰਸੰਨ ਹੋ ਕੇ ਬੋਲੀ, ਸਤਿਗੁਰੂ ਜੀ ਜਦ ਮਾਝੇ ਤੋਂ ਬਹੁਤ ਸਿੱਖ ਚੱਲ ਕੇ ਆਏ, ਦਰਸ਼ਨਾਂ ਵਾਸਤੇ ਆਪ ਜੀ ਨੂੰ ਮਿਲਣਾ ਚਾਹੁੰਦੇ ਸਨ। ਕਹਿੰਦੇ ਤਦ ਮੈਂ ਆਪਣੇ ਦਿਲ ਵਿੱਚ ਪੁੱਤਰ ਦੀ ਆਸ ਧਾਰਨ ਕੀਤੀ ਕਿ ਆ ਕੇ ਤੁਹਾਡੇ ਪਾਸ ਪਹੁੰਚਾਂਗੀ। ਇੱਥੇ ਫਿਰ ਯੁੱਧ ਕਰਨ ਦਾ ਕਾਰਜ ਵੇਖਿਆ। ਮੈਂ ਵੇਖਿਆ ਕਿ ਯੁੱਧ ਆਰੰਭ ਹੋ ਚੁੱਕਿਆ। ਗੁਰੂ ਜੀ ਵਾਸਤੇ ਯੁੱਧ ਕਰਨ ਲਈ ਮੇਰੀ ਦਿਲ ਵਿੱਚ ਵੱਡੀ ਉਮੰਗ ਪੈਦਾ ਹੋ ਗਈ। ਸਿੰਘਾਂ ਨਾਲ ਮਿਲ ਕੇ ਮੈਂ ਇੱਥੇ ਆਈ ਤੇ ਆ ਕੇ ਤੁਰਕਾਂ ਨਾਲ ਲੜਾਈ ਮਚਾਈ। ਮੇਰੇ ਹੱਥ ਵਿੱਚ ਇੱਕ ਕਹਿੰਦੇ ਵੱਡੀ ਬਰਛੀ ਸੀ। ਜਦ ਦੁਸ਼ਮਣ ਮੇਰੇ ਨੇੜੇ ਆਏ ਤੇ ਸਤਿਗੁਰ ਜੀ ਬਰਛੀ ਦੇ ਨਾਲ ਹੀ ਮੈਂ ਉਹਨਾਂ ਤੇ ਵਾਰ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਦੀ ਗਈ। ਤੁਹਾਡੀ ਕਿਰਪਾ ਦੇ ਨਾਲ ਕਾਫੀ ਵੈਰੀਆਂ ਨੂੰ ਮੌਤ ਦੇ ਘਾਟ ਉਤਾਰ ਕੇ ਵੱਡੇ ਫੱਟ ਪ੍ਰਾਪਤ ਕਰਕੇ ਆਖਰ ਦੇ ਵਿੱਚ ਵੱਡੀ ਸੇਵਾ ਦੇ ਵਿੱਚ ਯੋਗਦਾਨ ਪਾ ਕੇ ਆਪਣਾ ਜੀਵਨ ਸਫਲਾ ਕਰ ਲਿਆ। ਕਹਿੰਦੇ ਉਸ ਬਰਛੀ ਨੂੰ ਇਦਾਂ ਜੰਗ ਯੁੱਧ ਦੇ ਵਿੱਚ ਇਸਤੇਮਾਲ ਕੀਤਾ, ਵੈਰੀਆਂ ਨੂੰ ਬਰਛੀ ਦੇ ਵਿੱਚ ਪਰੋ ਦਿੱਤਾ। ਫਿਰ ਘੋੜੇ ਤੇ ਖਿੱਚ ਕੇ ਥੱਲੇ ਸੁੱਟ ਦਿੱਤੇ ਲੋ ਉਹ ਜਿਹੜੇ ਵੈਰੀ ਸਨ। ਫਿਰ ਇੱਕ ਕਹਿੰਦੇ ਹੋਰ ਨੇ ਆ ਕੇ ਮੇਰੇ ਉੱਪਰ ਤਲਵਾਰ ਦਾ ਵਾਰ ਕੀਤਾ, ਖਿੱਚ ਕੇ ਸ਼ਕਤੀ ਨਾਲ ਤਲਵਾਰ ਮਾਰੀ, ਇੱਕ ਦੋ ਵਾਰ ਕੀਤੇ ਤੇ ਆਪ ਜੀ ਨੇ ਹੱਥ ਦੇ ਕੇ ਬਚਾਇਆ। ਹੁਣ ਤੱਕ ਮੇਰੀ ਕੋਈ ਇੱਛਾ ਨਹੀਂ ਰਹੀ। ਕਹਿੰਦੇ ਹੁਣ ਸਦਾ ਸਤਿਗੁਰੂ ਜੀ ਦੇ ਨਾਲ ਰਹਾਂਗੀ, ਜਗਤ ਦੇ ਕਾਨ ਦੀ ਸਾਰੀ ਲਾਜ ਛੱਡ ਦੇਵਾਂਗੀ। ਜਗਤ ਭਾਵੇਂ ਜੋ ਮਰਜ਼ੀ ਕਵੇ, ਕਵੇ ਨਾ ਕਵੇ, ਮੈਨੂੰ ਕੋਈ ਲੈਣ ਦੇਣ ਨਹੀਂ, ਇਹ ਤੋਂ ਕਿਸੇ ਪ੍ਰਕਾਰ ਕੋਈ ਵਿਚਾਰ ਨਹੀਂ। ਬਸ ਸਤਿਗੁਰੂ ਜੀ ਤੁਹਾਡੇ ਸਨਮੁਖ ਰਵਾਂਗੀ, ਜਿਵੇਂ ਕਿਵੇਂ ਮਰਜ਼ੀ ਕਿਰਪਾ ਕਰਿਓ। ਉਸ ਵਕਤ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਏਦਾਂ ਬੇਨਤੀ ਕੀਤੀ ਮਾਈ ਭਾਗੋ ਨੇ, ਤੇ ਸਤਿਗੁਰੂ ਜੀ ਨੇ ਇਹਦੀ ਸੇਵਾ ਤੋਂ ਪ੍ਰਸੰਨ ਹੋ ਕੇ ਬਹੁਤ ਬਖਸ਼ਿਸ਼ ਰਹਿਮਤ ਕੀਤੀ। ਤਾਂ ਤੇ ਆਓ ਪਿਆਰੀ ਸੰਗਤ ਜੀਓ, ਕਥਾ ਵਿਚਾਰ ਦਾ ਜੋ ਸਮਾਂ ਸਮਾਪਤ ਹੋ ਚੁੱਕਿਆ।
ਰਹਿੰਦੀ ਵਿਚਾਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਅੱਗੇ ਸਤਿਗੁਰ ਦੇ ਸਨਮੁਖ ਮਾਈ ਭਾਗੋ ਦੀ ਸੇਵਾ ਕਿਵੇਂ ਪ੍ਰਾਪਤ ਹੁੰਦੀ, ਕਿਵੇਂ ਕਰਕੇ ਮਾਈ ਭਾਗੋ ਦੀ ਜਿਹੜੀ ਸੇਵਾ ਸਤਿਗੁਰ ਦੇ ਦਰ ਕਰ ਲੇਖੇ ਲੱਗਦੀ ਹੈ, ਤੇ ਸਤਿਗੁਰ ਜੀ ਅੱਗੇ ਕਿਵੇਂ ਜੋ ਹੁਕਮ ਪ੍ਰਦਾਨ ਕਰਦੇ ਮਾਈ ਭਾਗੋ ਨੂੰ, ਕੀ ਕੀ ਬਚਨ ਪ੍ਰਦਾਨ ਕਰਦੇ, ਕਿਵੇਂ ਕਿਵੇਂ ਵਿਚਾਰ ਹੁੰਦੀ, ਰਹਿੰਦੀ ਵਿਚਾਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਅੱਜ ਦੀ ਵਿਚਾਰ ਇੱਥੋਂ ਤੱਕ ਪ੍ਰਵਾਨ ਕਰਨੀ। ਆਓ ਗੁਰੂ ਚਰਨਾਂ ਦੇ ਵਿੱਚ ਸਮਾਪਤੀ ਕਰਨ ਦਾ ਯਤਨ ਕਰੀਏ। ਸਤਿਗੁਰ ਜੀ ਕਿਰਪਾ ਕਰਦੇ ਨੇ।